ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਸੰਤੋਖ ਗਿੱਲ ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਅਹਿਮ ਮਾਮਲਿਆਂ ਬਾਰੇ, ਦੋ ਤਿੰਨ ਅਹਿਮ ਮਾਮਲਿਆਂ ਬਾਰੇ। ਇੱਕ ਤਾਂ ਇਹ ਹੈਗਾ ਕਿ ਪੰਜਾਬ ਦੇ ਮੁੱਖ ਮੰਤਰੀ ਪਿਛਲੇ ਪਿਛਲੇ ਦਿਨੀ ਰਾਜਪਾਲ ਨੂੰ ਮਿਲੇ ਸੀਗੇ, ਉਹਨੂੰ ਲੈ ਕੇ ਵਾਹਵਾ ਚਰਚਾ, ਭਾਵੇਂ ਕਿ ਕਿਹਾ ਜਾ ਰਿਹਾ ਵੀ ਉਹਨਾਂ ਦੀ ਇਹ ਸ਼ਿਸ਼ਟਾਚਾਰ ਦੇ ਨਾਤੇ ਮੁਲਾਕਾਤ ਸੀਗੀ। ਉਸ ਤੋਂ ਬਾਅਦ ਇਹ ਗੱਲ ਬੜੀ ਚਰਚਾ ਦੇ ਵਿਸ਼ਾ ਬਣੀ ਹੋਈ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਅੱਜ ਜਿਹੜੇ ਇਹਨਾਂ ਦੇ ਨਵੇਂ ਚੁਣੇ ਵਿਧਾਇਕ ਹੈ ਲੁਧਿਆਣਾ ਪੱਛਮੀ ਤੋਂ ਸੰਜੀਵ ਅਰੋੜਾ, ਉਹਨਾਂ ਦੇ ਸਹੁੰ ਚੁੱਕ ਸਮਾਗਮ 'ਚ ਜਾਣਾ ਸੀ, ਉਹ ਉੱਥੇ ਨਹੀਂ ਗਏ। ਕਿਉਂ ਨਹੀਂ ਗਏ, ਇਹਨੂੰ ਲੈ ਕੇ ਵੀ ਕਾਫੀ ਕਿਆਫੇ ਲਾਏ ਜਾ ਰਹੇ ਆ ਵੀ ਕੀ ਚੱਲ ਰਿਹਾ। ਇੱਕ ਇਹ ਚਰਚਾ ਵੀ ਚੱਲ ਰਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅੰਦਰ ਖਾਤੇ ਦਿੱਲੀ ਵਾਲਿਆਂ ਦੀ ਤੇ ਭਗਵੰਤ ਮਾਨ ਦੀ ਅੱਜਕੱਲ੍ਹ ਬਣ ਨਹੀਂ ਰਹੀ, ਕੋਈ ਰੇੜਕਾ ਪਿਆ ਹੋਇਆ। ਇਹ ਰੇੜਕਾ ਕਿੱਧਰ ਨੂੰ ਜਾਏਗਾ, ਇਹ ਆਪਣੇ ਥਾਂ ਤੇ ਹੈਗਾ। ਦੂਜਾ ਇਹ ਕਿਹਾ ਜਾ ਰਿਹਾ ਵੀ ਪੰਜਾਬ ਵਜ਼ਾਰਤ ਦੇ ਵਿੱਚ ਵਾਧਾ ਕੀਤਾ ਜਾਣਾ, ਇਸ ਕਰਕੇ ਮੁੱਖ ਮੰਤਰੀ ਗਵਰਨਰ ਨੂੰ ਮਿਲੇ ਸੀ ਤੋਂ ਵਾਧਾ ਚੌਦਾਂ ਜੁਲਾਈ ਦੇ ਨੇੜੇ ਤੇੜੇ ਹੋਏਗਾ, ਉਹ ਤੋਂ ਪਹਿਲਾਂ ਦਾ ਹੋ ਨਹੀਂ ਸਕੇਗਾ ਕਿਉਂਕਿ ਲਾਟ ਸਾਹਿਬ ਜਿਹੜੇ ਆ ਉਹ ਇੱਥੇ ਨਹੀਂ ਹੈਗੇ। ਸੋ ਇਸ ਤਰੀਕੇ ਦੇ ਕਈ ਮਾਮਲੇ ਨੇ ਜਿਨ੍ਹਾਂ ਨੂੰ ਲੈ ਕੇ ਸਾਰੇ ਪਾਸੇ ਚਰਚਾ ਹੈਗੀ ਆ ਵੀ ਇਹਨਾਂ ਦੇ ਵਿੱਚ ਸੱਚ ਕੀ ਹੈ, ਕੀ ਗੱਲਬਾਤ ਹੈ, ਕਿਉਂ ਇਹ ਚਰਚਾ ਜਿਹੜੀ ਵੱਧ ਰਹੀ। ਇਸ ਦੇ ਨਾਲ ਹੀ ਇੱਕ ਹੋਰ ਅਹਿਮ ਮਾਮਲਾ ਜਿਹਨੂੰ ਲੈ ਕੇ ਅੱਜ ਸਵੇਰ ਤੋਂ ਸੋਸ਼ਲ ਮੀਡੀਆ ਦੇ ਉੱਪਰ ਛਾਇਆ ਹੈ, ਉਹ ਹੈਗਾ ਜਿਹੜੇ ਇਹਨਾਂ ਦੇ ਮੰਤਰੀ ਸੀ Vijay Singla, ਜਿਨ੍ਹਾਂ ਨੂੰ ਇਸ ਗੱਲ ਕਰਕੇ ਹਟਾ ਦਿੱਤਾ ਗਿਆ ਸੀਗਾ ਕਿ ਉਹਨਾਂ ਨੇ ਕਰਪਸ਼ਨ ਕੀਤੀ ਹੋਈ ਹੈ। ਉਹਦੇ ਵਿੱਚ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਹੈ। ਜੇ ਕਲੀਨ ਚਿੱਟ ਦਿੱਤੀ ਗਈ ਹੈ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਦਾਅਵਾ ਕਰਦੇ ਸੀਗੇ ਕਿ ਉਹਨਾਂ ਕੋਲ ਸਾਰੇ ਐਵੀਡੈਂਸ ਨੇ, ਸਾਰੇ ਸਬੂਤ ਨੇ। ਜੇ ਉਹ ਸਾਰੇ ਸਬੂਤ ਉਹਨਾਂ ਕੋਲ ਸੀਗੇ ਤਾਂ ਉਹਨਾਂ ਨੂੰ ਜਨਤਕ ਕਿਉਂ ਨਹੀਂ ਕੀਤਾ ਗਿਆ? ਮੰਤਰੀ ਦੇ ਖਿਲਾਫ ਚਾਰਜ ਸ਼ੀਟ ਦਾਇਰ ਦਾਇਰ ਕਿਉਂ ਨਹੀਂ ਕੀਤੀ ਗਈ? ਇਸ ਮਾਮਲੇ ਨੂੰ ਵੀ ਮਤਲਬ ਇਹਦੇ ਸੱਚਾ ਕੌਣ ਆ ਤੇ ਝੂਠਾ ਕੌਣ ਆ? ਫਿਰ ਤਾਂ ਹੁਣ ਤਾਂ ਮੰਤਰੀ ਸੱਚਾ ਹੋ ਗਿਆ, ਮੁੱਖ ਮੰਤਰੀ ਇਸ ਮਾਮਲੇ ਤੇ ਪਿੱਛੇ ਹਟਣਾ ਪਿਆ ਜਦੋਂ ਕਲੀਨ ਚਿੱਟ ਪੇਸ਼ ਕੀਤੀ ਗਈ। ਇਹ ਮਾਮਲਾ ਵੀ ਜਿਹੜਾ ਨਾ ਹਰ ਪਾਸੇ ਚਰਚਾ ਦਾ ਵਿਸ਼ਾ ਹੈਗਾ, ਸੋਸ਼ਲ ਮੀਡੀਆ ਦੇ ਉੱਪਰ ਵਿਸ਼ੇਸ਼ ਤੌਰ ਤੇ ਇਹ ਚੱਲ ਰਿਹਾ। ਇਸ ਦੇ ਨਾਲ ਹੀ ਜਿਹੜੇ ਮੁੱਖ ਸਾਬਕਾ ਉਪ ਮੁੱਖ ਮੰਤਰੀ ਨੇ ਸੁਖਬੀਰ ਸਿੰਘ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਦੀ ਪ੍ਰੈਸ ਕਾਨਫਰੰਸ ਮੁੱਖ ਤੌਰ ਤੇ ਜਿਹੜੇ ਸਾਬਕਾ ਮੰਤਰੀ ਨੇ ਬਿਕਰਮਜੀਤ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਹੱਕ ਦੇ ਵਿੱਚ ਸੀ। ਉਹਨਾਂ ਕਿਹਾ ਵੀ ਬਿਕਰਮ ਦੇ ਖਿਲਾਫ ਕੋਈ ਵੀ ਐਵੀਡੈਂਸ ਨਹੀਂ ਗਾ, ਜੋ ਇਹ ਫਾਲਸ ਐਵੀਡੈਂਸ ਹੈ ਉਹਨੂੰ ਹਾਈ ਕੋਰਟ ਨੇ ਜ਼ਮਾਨਤ ਦੇ ਦਿੱਤੀ ਸੀ, ਬਾਅਦ ਸੁਪਰੀਮ ਕੋਰਟ ਨੇ ਵੀ ਜ਼ਮਾਨਤ ਦੇ ਦਿੱਤੀ ਸੀ। ਇਸ ਕਰਕੇ ਪੰਜਾਬ ਸਰਕਾਰ ਜਿਹੜੀ ਗਲਤ ਬਿਆਨਬਾਜ਼ੀ ਜਿਹੜੀ ਉਹਨਾਂ ਦੇ ਖਿਲਾਫ ਕਰ ਰਹੀ ਹੈ। ਮਤਲਬ ਕਾਫੀ ਉਹਨਾਂ ਨੇ ਕਿਹਾ ਵੀ ਭਗਵੰਤ ਮਾਨ ਮੁੱਖ ਮੰਤਰੀ ਕੋਲ ਜੇ ਕੋਈ ਵੀ ਐਵੀਡੈਂਸ ਹੈਗਾ, ਮਤਲਬ ਉਹਨਾਂ ਇਹ ਵੀ ਕਿਹਾ ਵੀ ਇਹ ਜ਼ਿਆਦਾ ਸ਼ਰਾਬ ਪੀ ਲੈਂਦੇ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਹੀ ਇਹਨਾਂ ਤੇ ਦੁਬਾਰਾ ਜਿਹੜਾ ਕੇਸ ਦਰਜ ਕਰਾਇਆ। ਕੇਸ ਦਰਜ ਇਸ ਕਰਕੇ ਕਰਵਾਇਆ ਕਿਉਂਕਿ ਜਿਹੜਾ ਵਾਰ-ਵਾਰ ਕਿਉਂਕਿ ਉਹਨਾਂ ਦੇ ਵਾਰ-ਵਾਰ ਜਿਹੜੇ ਆ ਉਹ ਬਿਕਰਮ ਸਿੰਘ ਮਜੀਠੀਆ ਉਹਨਾਂ ਦੀ ਆਲੋਚਨਾ ਕਰਦੇ ਸੀ, ਇਸ ਕਰਕੇ ਉਹਨਾਂ ਕੇਸ ਦਰਜ ਕਰਾਇਆ। ਸੋ ਗਿੱਲ ਸਾਹਿਬ, ਪਹਿਲਾਂ ਅਸੀਂ ਜਿਹੜਾ ਹੈ ਇਹ Vijay Singla ਵਾਲਾ ਮਾਮਲਾ ਲੈਂਦੇ ਵੀ ਕੀ ਤੁਸੀਂ ਇਹਦੇ ਤੇ ਕਹਿਣਾ ਚਾਹੁੰਦੇ, ਕਿਉਂ ਨਹੀਂ ਸਰਕਾਰ ਨੇ ਐਵੀਡੈਂਸ ਪੇਸ਼ ਕੀਤਾ, ਕੀ ਸੱਚ ਕੀ ਹੈ?
ਅਹ ਸੱਚ ਤਾਂ ਜਾਂ ਭਗਵੰਤ ਮਾਨ ਜਾਣੇ ਤੇ ਜਾਂ ਫਿਰ ਵਿਜੀਲੈਂਸ ਜਾਣੇ।
ਹਾਂਜੀ।
ਲੇਕਿਨ ਲੇਕਿਨ ਜਿਹੜੀ ਸੱਚਾਈ ਸਾਨੂੰ ਦਿਖਾਈ ਦੇ ਰਹੀ ਆ ਜੰਮੂ ਜੀ, ਉਹ ਪਹਿਲੀ ਗੱਲ ਤਾਂ ਇਹ ਆ ਵੀ ਅੱਜ ਇਹ ਰੌਲਾ ਪਿਆ ਬਹੁਤ ਜ਼ਿਆਦਾ ਵੀ ਕਲੀਨ ਚਿੱਟ ਦੇ ਦਿੱਤੀ ਆ, ਤੇ ਅਖਬਾਰਾਂ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣਿਆ ਤੇ ਸੋਸ਼ਲ ਮੀਡੀਆ ਤੇ ਵੀ ਬਣਿਆ।
ਹੂੰ ਹੂੰ ਹਾਂਜੀ ਹਾਂਜੀ ਹੂੰ ਹੂੰ
ਪਰ ਹਕੀਕਤ ਇਹ ਆ ਵੀ ਇਹ ਕਲੀਨ ਚਿੱਟ ਤਾਂ ਬਾਈ ਦਿਨ ਪਹਿਲਾਂ ਹੀ ਦੇ ਦਿੱਤੀ ਸੀ, ਛੇ ਜੂਨ ਦੇ ਜਿਮਨੀ ਆਰਡਰ ਨੇ ਮੋਹਾਲੀ ਦੀ ਅਦਾਲਤ ਦੇ, ਤੇ ਉਸ ਦਿਨ ਹਾਂਜੀ ਮੋਹਾਲੀ ਦੀ ਅਦਾਲਤ ਵਿੱਚ ਛੇ ਜੂਨ ਨੂੰ ਜਿਹੜੀ ਕਲੋਜ਼ਰ ਰਿਪੋਰਟ ਆ ਉਹ ਪੇਸ਼ ਕਰ ਦਿੱਤੀ ਗਈ ਸੀ।
ਹਾਂਜੀ ਹਾਂਜੀ, ਮਤਲਬ ਇੰਨੇ ਦਿਨ ਲੁਕਾਈ ਰੱਖਿਆ ਮਾਮਲਾ।
ਪਰ ਦੇਖੋ ਕਮਾਲ ਵੀ ਚੋਣਾਂ ਦੇ ਦਿਨਾਂ 'ਚ ਇਹਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ ਗਈ। ਜੇ ਕਿਤੇ ਇਹਦੀ ਭਿਣਕ ਉਹਨਾਂ ਦਿਨਾਂ 'ਚ ਲੱਗ ਜਾਂਦੀ ਤਾਂ ਸ਼ਾਇਦ ਇਹਦਾ ਲੁਧਿਆਣਾ ਦੀ ਸੀਟ ਦੇ ਨਤੀਜਿਆਂ ਉੱਤੇ ਵੀ ਅਸਰ ਪੈ ਸਕਦਾ ਸੀ। ਹੁਣ ਅਦਾਲਤ ਨੇ ਇਸ ਮਾਮਲੇ ਨੂੰ ਚੌਦਾਂ ਜੁਲਾਈ ਤੱਕ ਲੰਬਿਤ ਰੱਖਿਆ ਹੋਇਆ ਤੇ ਵਿਜੀਲੈਂਸ ਨੇ ਉਹਨਾਂ ਦੇ ਓਐਸਡੀ ਪ੍ਰਦੀਪ ਕੁਮਾਰ ਖਿਲਾਫ ਜਾਂਚ ਹਾਲੇ ਵੀ ਜਾਰੀ ਰੱਖੀ ਹੋਈ ਹੈ। ਪਹਿਲੀ ਗੱਲ ਤਾਂ ਇਹ ਆ ਜੰਮੂ ਜੀ ਵੀ ਸਰਕਾਰ ਕਹਿੰਦੀ ਐਵੀਡੈਂਸ ਬਹੁਤ ਆ, ਵਿਜੀਲੈਂਸ ਵੀ ਕਹਿੰਦੀ ਸੀ ਐਵੀਡੈਂਸ ਬਹੁਤ ਆ, ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ, ਜੇਲ੍ਹ 'ਚ ਵੀ ਭੇਜਤਾ ਤੇ ਹੋਰ ਬੜਾ ਕੁਝ ਕੀਤਾ, ਮੰਤਰੀ ਦੇ ਅਹੁਦੇ ਤੋਂ ਵੀ ਹਟਾਤਾ, ਤੇ ਦੋ ਸਾਲ ਤੋਂ ਉੱਪਰ ਲੱਗ ਗਏ। ਦੇਖੋ ਇਹ ਬਾਈ ਦੇ ਐਂਡ ਜਿਹਦੇ ਵਿੱਚ ਜਾ ਕੇ ਹੋਈ ਸੀ ਘਟਨਾ, ਤੇ ਹੁਣ ਪੱਚੀ ਦਾ ਵੀ ਅੱਧ ਨਿਬੜ ਗਿਆ।
ਹਾਂਜੀ ਹਾਂਜੀ
ਤੇ ਢਾਈਆਂ ਸਾਲਾਂ ਦੇ ਵਿੱਚ ਜੇ ਸਰਕਾਰ ਕੋਈ ਐਵੀਡੈਂਸ ਇਕੱਠਾ ਨਹੀਂ ਕਰ ਸਕੀ ਤਾਂ ਇਦੋਂ ਦੁਰਗਤ ਕੀ ਹੋ ਸਕਦੀ ਹੈ? ਇਦੋਂ ਮਤਲਬ ਮਾੜੇ ਦਿਨ ਕਦੋਂ ਆਉਣਗੇ? ਹੁਣ ਸਵਾਲ ਇਹ ਆ ਵੀ ਫੇਜ਼ ਨੰਬਰ ਅੱਠ ਦੇ ਥਾਣੇ 'ਚ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀਆਂ ਕਈ ਧਾਰਾਵਾਂ ਦੇ ਤਹਿਤ ਇਹ ਪਰਚਾ ਦਰਜ ਕੀਤਾ ਸੀ, ਤੇ ਪਰਚਾ ਦਰਜ ਕਰਾਉਣ ਵਾਲਾ ਵੀ ਕੋਈ ਸਧਾਰਨ ਬੰਦਾ ਨਹੀਂ ਸੀ, ਉਹ ਪੰਜਾਬ ਸਿਹਤ ਕਾਰਪੋਰੇਸ਼ਨ ਦੇ ਇੱਕ ਅਧਿਕਾਰੀ ਸੀ ਰਜਿੰਦਰ ਸਿੰਘ, ਉਹਨਾਂ ਵੱਲੋਂ ਇਹ ਪਰਚਾ ਦਰਜ ਕਰਾਇਆ ਗਿਆ ਸੀ। ਤੇ ਉਹਨਾਂ ਨੇ ਇਹ ਦਾਅਵਾ ਕੀਤਾ ਸੀ ਵੀ ਮੰਤਰੀ ਨੇ ਉਹਨਾਂ ਨੂੰ ਫੋਨ ਕਰਕੇ ਆਪਦੇ ਓਐਸਡੀ ਨਾਲ ਗੱਲ ਕਰਨ ਲਈ ਕਿਹਾ ਸੀ, ਤੇ ਓਐਸਡੀ ਨੇ ਸਿੱਧੀ ਹਿੱਸੇ ਪੱਤੀ ਦੀ ਗੱਲ ਕੀਤੀ ਸੀ, ਕਿਉਂਕਿ ਸਿਹਤ ਕਾਰਪੋਰੇਸ਼ਨ ਜਿਹੜੀ ਆ ਉਹ ਹੈਲਥ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੀਆਂ ਬਿਲਡਿੰਗਾਂ ਬਣਾਉਂਦੀ ਆ, ਸਮਾਨ ਖਰੀਦਦੀ ਆ, ਉਹਦੇ ਕੋਲੇ ਫੰਡ ਬਹੁਤ ਜ਼ਿਆਦਾ ਹੁੰਦੇ ਨੇ, ਕਰੋੜਾਂ ਰੁਪਏ ਦੇ ਫੰਡ ਨੇ, ਤੇ ਉਹਦੇ 'ਚ ਭ੍ਰਿਸ਼ਟਾਚਾਰ ਦੇ ਦੋਸ਼ ਪਿਛਲੀਆਂ ਸਰਕਾਰਾਂ 'ਚ ਵੀ ਲੱਗਦੇ ਰਹੇ ਨੇ ਤੇ ਇਸ ਵਾਰ ਵੀ ਲੱਗੇ ਨੇ। ਤੇ ਉਹ ਕਹਿੰਦੇ ਵੀ ਮੰਤਰੀ ਜੀ ਵਿੱਚੋਂ ਹਿੱਸਾ ਮੰਗਦੇ ਸੀ ਤੇ ਇਸ ਕਰਕੇ ਉਹਨਾਂ ਦੇ ਖਿਲਾਫ ਪਰਚਾ ਦਰਜ ਹੋਇਆ ਸੀ। ਤੇ ਭਗਵੰਤ ਮਾਨ ਆਪ ਕਹਿੰਦੇ ਰਹੇ ਨੇ, ਜਿਵੇਂ ਤੁਸੀਂ ਦੱਸਿਆ ਭੂਮਿਕਾ ਦੇ ਵਿੱਚ ਬਈ ਉਹ ਕਹਿੰਦੇ ਸੀ ਵੀ ਮੇਰੇ ਕੋਲ ਬੜੇ ਠੋਸ ਸਬੂਤ ਨੇ।
ਕਈ ਦਾਅਵੇ ਵੀ ਕੀਤੇ ਉਹਨਾਂ ਨੇ ਬੜੇ, ਪਰ ਉਹਨਾਂ ਜਿਵੇਂ ਤੁਸੀਂ ਕਿਹਾ ਵੀ ਜਨਤਕ ਕਿਉਂ ਨਹੀਂ ਕੀਤੇ ਫਿਰ ਉਹ ਜਿਹੜੇ ਪਹਿਲੀ ਗੱਲ ਤਾਂ ਜਨਤਕ ਨਾ ਵੀ ਕਰਦੇ, ਉਹ ਘੱਟੋ ਘੱਟ ਜਿਹੜੀ ਵਿਜੀਲੈਂਸ ਜਾਂਚ ਕਰ ਰਹੀ ਸੀ ਉਹਨੂੰ ਤਾਂ ਘੱਟੋ ਘੱਟ ਉਹ ਦੇ ਹੀ ਸਕਦੇ ਸੀ। ਤੇ ਜੇ ਅੱਛਾ ਫੇਰ ਗ੍ਰਹਿ ਵਿਭਾਗ ਮੁੱਖ ਮੰਤਰੀ ਜੀ ਦੇ ਕੋਲੇ ਆਪ ਦੇ ਕੋਲੇ ਹੀ ਆ, ਤੇ ਜੇ ਮੁੱਖ ਮੰਤਰੀ ਜੀ ਨੂੰ ਪੁੱਛਿਆ ਹੀ ਨਹੀਂ ਗਿਆ ਕਿਸੇ ਨੇ ਕਲੋਜ਼ਰ ਰਿਪੋਰਟ ਪੇਸ਼ ਕਰਨ ਵੇਲੇ, ਤਾਂ ਇਹ ਉਦੋਂ ਵੀ ਹਾਸੋਹੀਣੀ ਗੱਲ ਬਣ ਗਈ। ਤੇ ਉਹ ਜਿਹੜੀ ਕਲੋਜ਼ਰ ਰਿਪੋਰਟ ਆ, ਮੈਂ ਹੁਣੇ ਜਿਮਨੀ ਆਰਡਰ ਪੜ੍ਹ ਰਿਹਾ ਸੀ ਅਦਾਲਤ ਦੇ, ਉਹਦੇ 'ਚ ਇਹ ਗੱਲ ਦਾਅਵਾ ਕੀਤਾ ਗਿਆ ਵਾ, ਜਿਹੜੇ ਪੀਪੀ ਨੇ ਉਹਨਾਂ ਦੇ ਜਿਹੜੇ ਸਰਕਾਰੀ ਵਕੀਲ ਨੇ ਜਿਨ੍ਹਾਂ ਨੇ ਕਲੋਜ਼ਰ ਰਿਪੋਰਟ ਪੁਲਿਸ ਵੱਲੋਂ ਪੇਸ਼ ਕੀਤੀ ਆ, ਤੇ ਉਹਨਾਂ ਨੇ ਕਿਹਾ ਵਾ ਵੀ ਜਿਹੜਾ ਰਜਿੰਦਰ ਸਿੰਘ ਆ ਉਹਨੂੰ ਵੀ ਇਹ ਕਲੋਜ਼ਰ ਰਿਪੋਰਟ ਪੇਸ਼ ਕਰਨ ਦੇ ਉੱਤੇ ਕੋਈ ਇਤਰਾਜ਼ ਹੀ ਨਹੀਂ ਹੈ। ਹੈਰਾਨੀ ਦੀ ਗੱਲ ਇਹ ਆ ਵੀ ਇੱਕ ਸਰਕਾਰੀ ਮੁਲਾਜ਼ਮ ਆਪਣੀ ਦਿੱਤੀ ਗਵਾਹੀ ਤੋਂ ਪੈਰ ਪਿਛਾਂਹ ਕਿਵੇਂ ਖਿੱਚ ਸਕਦਾ ਜਦ ਤੱਕ ਉਹ ਸਰਕਾਰੀ ਨੌਕਰੀ ਦੇ ਵਿੱਚ ਹੈ। ਉਹ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਜਾਵੇ, ਲਾਂਭੇ ਹੋ ਜਾਵੇ, ਉਹਨੂੰ ਕੱਢ ਦਿੱਤਾ ਜਾਵੇ, ਉਹ ਗੱਲ ਅਲੱਗ ਆ, ਉਦੋਂ ਬਾਅਦ ਉਹ ਮੁੱਕਰ ਜੇ, ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ ਹੁੰਦਾ। ਪਰ ਹੁਣ ਉਹ ਡਿਊਟੀ ਤੇ ਆ, ਜੇ ਉਹ ਡਿਊਟੀ ਤੇ ਸੀ ਤਾਂ ਇਹਦਾ ਮਤਲਬ ਉਹਨੇ ਉਦੋਂ ਝੂਠ ਬੋਲਿਆ ਸੀ, ਜੇ ਉਦੋਂ ਝੂਠ ਬੋਲਿਆ ਸੀ ਤਾਂ ਵੀ ਗਲਤ ਕੀਤਾ ਸੀਗਾ, ਤਾਂ ਵੀ ਇਹ ਜਿਹੜਾ ਕੋਡ ਆਫ ਕੰਡਕਟ ਹੈ ਜਿਹੜਾ ਅਧਿਕਾਰੀਆਂ ਵਾਸਤੇ, ਜਿਹੜਾ ਸਿਵਲ ਸਰਵਿਸਿਜ਼ ਦਾ ਜਿਹੜਾ ਸਰਵਿਸ ਦਾ ਕੋਡ ਹੈ, ਇਹ ਉਹਦੇ ਖਿਲਾਫ ਆ ਗੱਲ, ਤਾਂ ਫਿਰ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ?
ਹਾਂਜੀ
ਜਦਕਿ ਜੇ ਆਪਾਂ ਦੇਖਾਂਗੇ ਥੋੜਾ ਜਿਹਾ ਪਿੱਛੇ ਝਾਕ ਕੇ ਦੇਖੀਏ ਤਾਂ ਜਿਹੜਾ Vijay Singla ਤੋਂ ਪਹਿਲਾਂ ਇਹ ਕੋਈ ਨਵਾਂ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਹੁਣੇ ਜਿਹੜੀ ਚੋਣ ਹੋ ਕੇ ਹਟੀ ਆ ਲੁਧਿਆਣਾ ਪੱਛਮੀ ਦੀ, ਇਹਦੇ 'ਚ ਇੱਕ ਵਿਧਾਇਕ ਰਮਨ ਅਰੋੜਾ ਦੀ ਬਲੀ ਵੀ ਦਿੱਤੀ ਗਈ ਸੀ, ਤੇ ਉਹ ਨਾਲ ਹੀ ਲੁਧਿਆਣਾ ਤੋਂ ਵਿਜੀਲੈਂਸ ਦੇ ਜਿਹੜੇ ਅਧਿਕਾਰੀ ਨੇ ਐਸਐਸਪੀ ਜਗਤਪ੍ਰੀਤ ਸਿੰਘ, ਉਹਨਾਂ ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਸੀ। ਤੇ ਇਹ ਜਿਹੜਾ ਸਾਰਾ ਕੁਝ ਹੋਇਆ ਤਾਂ ਉਦੋਂ ਮਤਲਬ ਹੈ ਮੈਨੂੰ ਐਂ ਲੱਗਦਾ ਵੀ ਇਸ ਸਾਰੇ ਮਾਮਲੇ 'ਚ ਸਰਕਾਰ ਜਿਹੜੀ ਆ, ਜਿਹੜੀ ਕਹਿੰਦੀ ਨਾ ਜ਼ੀਰੋ ਟੋਲਰੈਂਸ ਭਗਵੰਤ ਮਾਨ ਦਾਅਵਾ ਕਰਦੇ ਰਹੇ ਨੇ, ਇਹਨਾਂ ਦੋਨਾਂ ਤਿੰਨਾਂ ਮਾਮਲਿਆਂ ਨੇ ਸਰਕਾਰ ਨੂੰ ਬੁਰੀ ਤਰ੍ਹਾਂ ਨੰਗੀ ਕਰਕੇ ਰੱਖਤਾ। ਬਲਕਿ ਮੈਂ ਤਾਂ ਦੇਖੋ ਅਸੀਂ ਫੀਲਡ 'ਚ ਕੰਮ ਕਰਦੇ ਹਾਂ ਜੰਮੂ ਜੀ, ਅਸੀਂ ਜੋ ਦੇਖ ਰਹੇ ਹਾਂ ਭਈ ਅਕਾਲੀ ਭਾਜਪਾ ਸਰਕਾਰ ਦਾ ਕਾਰਜਕਾਲ ਵੀ ਆਪਾਂ ਦੇਖਿਆ, ਕਾਂਗਰਸ ਦਾ ਸਰਕਾਰ ਦਾ ਪਹਿਲਾਂ ਵੀ ਲੰਬਾ ਕਾਰਜਕਾਲ ਦੇਖਿਆ, ਤੇ ਹੁਣ ਵੀ ਇਹ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਹੀ ਸੀ। ਮੈਂ ਤਾਂ ਇਹ ਦੇਖ ਰਿਹਾ ਦੇਖ ਰਿਹਾ ਭਈ ਥਾਣੇ ਕਚਹਿਰੀਆਂ ਦੇ ਵਿੱਚ ਅਕਾਲੀ ਭਾਜਪਾ ਤੇ ਕਾਂਗਰਸ ਦੇ ਸਰਕਾਰ ਨਾਲੋਂ ਦਸ ਦਸ ਗੁਣਾ ਰੇਟ ਵੱਧ ਗਏ ਨੇ। ਹੁਣ ਤੁਸੀਂ ਕੋਈ ਵੀ ਕੰਮ ਜਾਇਜ਼ ਕੰਮ ਕਰਾਉਣ ਲਈ ਵੀ, ਅੱਗੇ ਮੈਂ ਕਹਿੰਦਾ ਕਦੇ ਮਾੜਾ ਮੋਟਾ ਕੋਈ ਸਿਫਾਰਿਸ਼ ਸਫੂਰਸ਼ ਕਰਾ ਕੇ ਵੀ ਲੋਕੀ ਜਾਇਜ਼ ਕੰਮ ਕਰਵਾ ਲੈਂਦੇ ਸੀ, ਲੀਡਰਾਂ ਲੂਡਰਾਂ ਤੋਂ ਕਹਾ ਲੈਂਦੇ ਸੀ। ਹੁਣ ਤਾਂ ਹਾਲ ਇਹ ਹੋਇਆ ਪਿਆ ਵਾ, ਆ ਸਾਡੇ ਹੀ ਦੇਖ ਲਓ ਰਾਏਕੋਟ ਦੇ ਵਿੱਚ ਐਮਐਲਏ ਸਾਹਿਬ ਨੇ ਸ਼ਿਕਾਇਤ ਕਰਕੇ ਐਸਡੀਐਮ ਨੂੰ ਵਿਜੀਲੈਂਸ ਨੂੰ ਫੜਾਉਣ ਦੀ ਕੋਸ਼ਿਸ਼ ਕੀਤੀ ਵੀ ਉਹ ਲੱਖਾਂ ਰੁਪਈਏ ਜਿਹੜੇ ਜ਼ਮੀਨਾਂ ਦੇ ਫੇਰ ਫੈਸਲੇ ਕਰਨ ਦੇ ਵਿੱਚ ਰਿਸ਼ਵਤ ਲੈ ਰਹੇ ਨੇ। ਹਲੇ ਇਹ ਵੱਖਰੀ ਗੱਲ ਆ ਵੀ ਅੱਜ ਸੋਲਾਂ ਦਿਨ ਹੋ ਗਏ, ਇਹਦੇ ਬਾਵਜੂਦ ਉਹਨਾਂ ਦੀ ਗ੍ਰਿਫਤਾਰੀ ਨਹੀਂ ਹੋ ਸਕੀ ਤੇ ਉਹ ਅਜੇ ਤਾਈਂ ਰੂਪੋਸ਼ ਹੀ ਚੱਲੇ ਆਉਂਦੇ ਨੇ, ਗੈਰ ਹਾਜ਼ਰ ਚੱਲੇ ਆਉਂਦੇ ਨੇ, ਹਜੇ ਤਾਈਂ ਉਹਨਾਂ ਨੂੰ ਨੌਕਰੀ ਤੋਂ ਵੀ ਨਹੀਂ ਕੱਢਿਆ। ਤੇ ਕੱਲ ਸੁਣਵਾਈ ਹੋਣੀ ਸੀ, ਕੱਲ ਦਲੀਲਾਂ ਸੁਣਨ ਤੋਂ ਬਾਅਦ ਵੀ ਅਦਾਲਤ ਨੇ ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਤੇ ਅਗਲੀ ਦੋ ਜੁਲਾਈ ਜਿਹੜੀ ਡੇਟ ਪੈ ਚੁੱਕੀ ਹੈ। ਤੇ ਇੱਥੋਂ ਅੰਦਾਜ਼ਾ ਲਾਉਣਾ ਕੋਈ ਔਖਾ ਨਹੀਂ ਵੀ ਵਿਜੀਲੈਂਸ ਦਾ ਕਾਰਗੁਜ਼ਾਰੀ ਕੀ ਆ।
ਤੇ ਕਿਤੇ ਕਿਤੇ ਐਵੇਂ ਤਾਂ ਨਹੀਂ ਜਿਵੇਂ ਰਾਜਜੀਤ ਦੇ ਮਾਮਲੇ 'ਚ ਅੱਜ ਤੱਕ ਗ੍ਰਿਫਤਾਰੀ ਨਹੀਂ ਹੋਈ, ਏਆਈਜੀ ਰਾਜਜੀਤ?
ਬਿਲਕੁਲ ਨਹੀਂ, ਹੁਣ ਤੁਸੀਂ ਦੇਖੋ ਨਾ ਵੀ ਆ Vijay Singla ਦੀ ਤਾਂ ਗ੍ਰਿਫਤਾਰੀ ਵੀ ਹੋ ਗਈ ਸੀ, ਗ੍ਰਿਫਤਾਰੀ ਹੋਣ ਤੋਂ ਨੱਬੇ ਦਿਨ ਦੇ ਅੰਦਰ ਅੰਦਰ ਚਲਾਨ ਪੇਸ਼ ਕਰਨਾ ਸੀ, ਚਲਾਨ ਤਾਂ ਦੋ ਸਾਲ ਨਹੀਂ ਪੇਸ਼ ਹੋਇਆ,
ਹਾਂਜੀ, ਕੁਛ ਨਹੀਂ ਕੀਤਾ ਜੀ। ਹਾਂਜੀ,
ਦੋ ਸਾਲ ਤੋਂ ਉੱਪਰ ਲੰਘ ਗਿਆ ਨਾ ਸਮਾਂ, ਚਲਾਨ ਨਹੀਂ ਪੇਸ਼ ਹੋਇਆ। ਸੋ ਇਸ ਕਰਕੇ ਇਹ ਮਤਲਬ ਹੈ ਐਸ ਜ਼ੀਰੋ ਟੋਲਰੈਂਸ ਵਾਲੇ ਮਾਮਲੇ 'ਚ, ਭ੍ਰਿਸ਼ਟਾਚਾਰ ਦੇ ਮਾਮਲੇ 'ਚ ਸਰਕਾਰ ਬੁਰੀ ਤਰ੍ਹਾਂ ਨੰਗੀ ਹੋ ਚੁੱਕੀ ਹੈ। ਔਰ ਮੈਨੂੰ ਐਂ ਲੱਗਦਾ ਵੀ ਜਿਹੜੇ ਲੋਕੀ ਹੁਣ ਇਹ ਵੀ ਦੋਸ਼ ਤਾਂ ਲੱਗ ਹੀ ਰਹੇ ਨੇ ਜੰਮੂ ਜੀ, ਆਉਣ ਵਾਲੇ ਦਿਨਾਂ 'ਚ ਇਹ ਗੱਲਾਂ ਆਉਣਗੀਆਂ ਸਾਹਮਣੇ ਵੀ ਜਿਹੜੇ ਬਿਲਕੁਲ ਜਿਹਨਾਂ ਨੂੰ ਕਹਿੰਦੇ ਸੀ ਆਮ ਆਦਮੀ, ਕੋਈ ਮੋਬਾਈਲਾਂ ਦਾ ਮਕੈਨਿਕ ਸੀ, ਕੋਈ ਟਾਇਰਾਂ ਨੂੰ ਪੈਂਚਰ ਲਾਉਣ ਵਾਲਾ ਸੀ, ਐਮਐਲਏ ਬਣ ਗਏ ਤੇ ਇਸ ਵੇਲੇ ਕਰੋੜਾਂ ਰੁਪਏ ਦੀਆਂ ਕੋਠੀਆਂ, ਵੱਡੇ ਵੱਡੇ ਮਹਿਲ ਉਸਾਰੇ ਜਾ ਰਹੇ ਨੇ। ਜਦੋਂ ਕਿਤੇ ਇਹਨਾਂ ਦੀ ਜਾਂਚ ਸ਼ੁਰੂ ਹੋਈ ਤਾਂ ਫਿਰ ਲੋਕ ਮਜੀਠੀਏ ਨੂੰ ਭੁੱਲ ਜਾਣਗੇ। ਜੀ।
ਮਤਲਬ ਇਹ ਮਾਮਲਾ ਜਾਏਗਾ ਕੀ, ਇਹਦਾ ਐਂਡ ਕੀ ਐਂਡ? ਮਤਲਬ ਇਹ ਹੋ ਗਿਆ ਵੀ ਦੋਸ਼ ਲਾਓ ਮੁੱਖ ਜਿਹੜਾ ਸੂਬੇ ਦਾ ਮੁਖੀ ਉਹ ਦੋਸ਼ ਲਾਵੇ ਤੇ ਸਾਬਤ ਨਾ ਹੋ ਸਕਣਾ, ਇਹਦੇ ਤੋਂ ਨੈਤਿਕ ਗਿਰਾਵਟ ਹੋਰ ਕੀ ਹੋ ਸਕਦੀ?
ਜੀ, ਮੈਂ ਇਹੀ ਤਾਂ ਗੱਲ ਕਹੀ ਆ ਵੀ ਇਦੂੰ ਮੰਦੀ ਹਾਲਤ ਹੋਰ ਕਦੋਂ ਹੋਊਗੀ।
ਹੂੰ। ਤੇ ਇਸ ਤੋਂ ਅਗਲਾ ਮਸਲਾ ਜਿਹਦੇ ਬਾਰੇ ਅਸੀਂ ਚਰਚਾ ਕਰ ਰਹੇ ਸੀਗੇ ਕਿ ਅੱਜ ਮੁੱਖ ਮੰਤਰੀ ਜਦੋਂ ਨਵੇਂ ਵਿਧਾਇਕ ਨੂੰ ਸਹੁੰ ਚੁਕਾਈ ਗਈ, ਉਹ ਸਮਾਗਮ 'ਚ ਵੀ ਹਾਜ਼ਰ ਨਹੀਂ ਹੋਏ। ਉਹਨੂੰ ਲੈ ਕੇ ਵੀ ਕਾਫੀ ਕਿਆਫੇ ਲਾਏ ਜਾ ਰਹੇ ਵੀ ਕੀ ਸਰਕਾਰ ਇਕਮੁੱਠ ਨਹੀਂ, ਕੀ ਸਰਕਾਰ ਦੇ ਵਿੱਚ ਮਤਭੇਦ ਨੇ, ਇਹੋ ਜਿਹੀ ਚਰਚਾ ਜਿਹੜੀ ਆ ਉਹ ਹੈਗੀ ਹੈ। ਜਦੋਂ ਕਿ ਮਾਮਲਾ ਅਹਿਮ ਸੀਗਾ, ਮੁੱਖ ਮੰਤਰੀ ਕਿਉਂਕਿ ਤਿੰਨ ਚਾਰ ਦਿਨ ਲਾਸਟ ਚੋਣ ਪ੍ਰਚਾਰ 'ਚ ਵੀ ਨਹੀਂ ਗਏ, ਉਹਨਾਂ ਦੀਆਂ ਕੋਈ ਵੀਡੀਓ ਬਣਾ ਕੇ ਜਾਂ ਕੋਈ ਮੌਕੇ ਤੇ ਉਹਨਾਂ ਨੂੰ ਜੁਆਇਨ ਕਰਾਇਆ ਜਾਂਦਾ ਸੀਗਾ ਮਤਲਬ ਸੋਸ਼ਲ ਮੀਡੀਆ ਰਾਹੀਂ, ਉਵੇਂ ਤਾਂ ਉਹ ਚਾਰ ਦਿਨ ਲਾਸਟ ਉੱਥੇ ਰਹੇ ਹੀ ਨਹੀਂ ਲੁਧਿਆਣੇ 'ਚ। ਸੋ ਸੰਜੀਵ ਅਰੋੜਾ ਦੇ ਉਹ ਸਹੁੰ ਚੁੱਕ ਸਮਾਗਮ ਬਾਰੇ ਉਹਦੇ 'ਚ ਹਾਜ਼ਰ ਨਹੀਂ ਹੋਏ, ਕੀ ਕਹਿਣਾ ਤੁਹਾਡਾ?
ਜੰਮੂ ਜੀ, ਇਹ ਵੀ ਬੜਾ ਅਜੀਬ ਜਿਹਾ ਮਾਮਲਾ ਹੈ, ਕਿਉਂਕਿ ਇਕੱਲੇ ਭਗਵੰਤ ਮਾਨ ਹੀ ਨਹੀਂ ਆਖਰੀ ਦਿਨਾਂ 'ਚ ਗੈਰ ਹਾਜ਼ਰ ਰਹੇ, ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਤਿੰਨ ਚਾਰ ਦਿਨ ਪਹਿਲਾਂ ਹੀ ਇੱਥੋਂ ਕੂਚ ਕਰ ਗਏ ਸੀ ਤੇ ਉਹ ਗੁਜਰਾਤ ਚਲੇ ਗਏ ਸੀ। ਹਾਲਾਂਕਿ ਇਹ ਦਾਅਵਾ ਕਰਦੇ ਨੇ ਵੀ ਜੇ ਮੈਂ ਗੁਜਰਾਤ ਨਾ ਜਾਂਦਾ ਤੇ ਸ਼ਾਇਦ ਉੱਥੇ ਵਾਲੀ ਜਿੱਤ ਸੰਭਵ ਨਾ ਹੁੰਦੀ, ਤੇ ਉਹ ਜਿੱਤ ਵੀ ਮੈਂ ਹੀ ਕਰਾਈ ਆ, ਇਹ ਉਹ ਤਾਂ ਇਹ ਦਾਅਵਾ ਕਰਦੇ ਨੇ। ਪਰ ਇਸ ਗੱਲ 'ਚ ਵੀ ਪੂਰੀ ਸੱਚਾਈ ਆ, ਕਿਉਂਕਿ ਜਿਹੜੇ ਇਹਨਾਂ ਦੇ ਨਜ਼ਦੀਕੀ ਸੂਤਰ ਨੇ ਉਹਨਾਂ ਨਾਲ ਸੰਪਰਕ ਕਰਨ ਤੇ ਉਹ ਵੀ ਇੰਨੀ ਗੱਲ ਦਾ ਖੁਲਾਸਾ ਤਾਂ ਕਰਦੇ ਨੇ, ਹਾਲਾਂਕਿ ਬਹੁਤਾ ਮੂੰਹ ਖੋਲ੍ਹਣ ਨੂੰ ਤਾਂ ਤਿਆਰ ਨਹੀਂ। ਉਹ ਇਹ ਤਾਂ ਕਹਿੰਦੇ ਨੇ ਵੀ ਅੰਦਰ ਸਭ ਕੁਝ ਠੀਕ ਨਹੀਂ ਹੈਗਾ, ਆਮ ਆਦਮੀ ਪਾਰਟੀ ਆਮ ਨਹੀਂ ਰਹੀ, ਹੁਣ ਇੱਕ ਖਾਸ ਪਾਰਟੀ ਬਣ ਗਈ ਆ। ਤੁਸੀਂ ਪਹਿਲਾਂ ਦੱਸ ਹੀ ਚੁੱਕੇ ਹੋ ਵੀ ਰਮਨ ਅਰੋੜਾ ਦੇ, ਸੌਰੀ ਸੰਜੀਵ ਅਰੋੜਾ ਦੇ ਜਿਹੜੇ ਸਹੁੰ ਚੱਕ ਸਮਾਗਮ 'ਚ ਮੁੱਖ ਮੰਤਰੀ ਜੀ ਸ਼ਾਮਲ ਨਹੀਂ ਹੁੰਦੇ, ਤੇ ਜੇ ਉਹ ਕਿਤੇ ਬਾਹਰ ਗਏ ਹੁੰਦੇ ਤਾਂ ਵੀ ਮੰਨ ਲਿਆ ਜਾਂਦਾ, ਉਹ ਪੰਜਾਬ 'ਚ ਹੀ ਸੀ, ਬਲਕਿ ਚੰਡੀਗੜ੍ਹ 'ਚ ਹੀ ਸੀਗੇ ਕਹਿੰਦੇ, ਤੇ ਇਹਦੇ ਬਾਵਜੂਦ ਉਹਨਾਂ ਦਾ ਨਾ ਜਾਣਾ ਇਹ ਰੜਕਦਾ ਤਾਂ ਹੈਗਾ।
ਹਾਂ
ਤੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਬਿਆਨਾਂ ਰਾਹੀਂ, ਅਖਬਾਰਾਂ 'ਚ ਵੀ ਸੁਖਪਾਲ ਖਹਿਰਾ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਰਹੇ, ਬਲਕਿ ਵਿਰੋਧੀ ਧਿਰ ਦੇ ਨੇਤਾ ਵੀ ਰਹੇ, ਉਹਨਾਂ ਨੇ ਇਹ ਦਾਅਵਾ ਕੀਤਾ, ਬਲਕਿ ਸਿੱਧਾ ਦੋਸ਼ ਲਾਇਆ ਵੀ ਭਗਵੰਤ ਮਾਨ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਚੱਲਦਾ ਕਰਨ ਲਈ ਤੇ ਇਹਨੂੰ ਰਾਜ ਸਭਾ ਤੋਰਨ ਦੀ ਤਿਆਰੀ ਹੋ ਰਹੀ ਆ। ਤੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਸੁਪਰੀਮੋ ਨੇ ਪਾਰਟੀ ਦੇ, ਉਹ ਪੰਜਾਬ ਦੇ ਉੱਤੇ ਸਿੱਧਾ ਰਾਜ ਸਥਾਪਿਤ ਕਰਨ ਲਈ ਬਹੁਤ ਕਾਹਲੇ ਨੇ, ਤੇ ਉਹਨਾਂ ਵੱਲੋਂ ਕੋਈ ਯਤਨ ਜਿਹੜਾ ਵਾ ਉਹ ਕੋਈ ਵੀ ਜਿਹਨੂੰ ਕਹਿੰਦੇ ਨੇ ਵੀ ਕੋਈ ਕੋਨਾ ਛੱਡਿਆ ਨਹੀਂ ਜਾ ਰਿਹਾ ਜਿੱਥੇ ਉਹ ਹੱਥ ਪੱਲਾ ਨਹੀਂ ਮਾਰਦੇ। ਤੇ ਉਹਨਾਂ ਨੇ ਸੁਖਪਾਲ ਖਹਿਰਾ ਨੇ ਇਹ ਦਾਅਵਾ ਕੀਤਾ ਵੀ ਜਿਹੜੀ ਭਗਵੰਤ ਮਾਨ ਨੇ ਪਿਛਲੇ ਦਿਨੀ ਗਵਰਨਰ ਨਾਲ ਮੀਟਿੰਗ ਕੀਤੀ ਆ, ਜਿਹਨੂੰ ਤੁਸੀਂ ਕਿਹਾ ਵੀ ਉਹ ਸ਼ਿਸ਼ਟਾਚਾਰ ਦੀ ਮੀਟਿੰਗ ਦੱਸੀ ਆ ਭਗਵੰਤ ਮਾਨ ਨੇ, ਸੁਖਪਾਲ ਸੁਖਪਾਲ ਖਹਿਰਾ ਇਹ ਦਾਅਵਾ ਕਰਦੇ ਨੇ ਵੀ ਇਹ ਸਿਰਫ ਇੰਨੀ ਗੱਲ ਨਹੀਂ ਹੈ, ਜੇ ਸਮਾਂ ਲੈਣਾ ਹੁੰਦਾ ਉਹਨਾਂ ਨੂੰ ਸਹੁੰ ਚੱਕ ਸਮਾਗਮ ਵਾਸਤੇ ਵੀ ਮੰਤਰੀ ਬਣਾਉਣ ਵਾਸਤੇ ਜਾਂ ਮੰਤਰੀ ਮੰਡਲ 'ਚ ਫੇਰ ਬਦਲ ਵਾਸਤੇ, ਤਾਂ ਇਹ ਵੀ ਕੋਈ ਗੱਲ ਨਹੀਂ ਸੀ, ਫਿਰ ਉਹ ਵੀ ਗੱਲ ਸਾਹਮਣੇ ਆ ਜਾਣੀ ਸੀ।
ਹਾਂਜੀ ਹਾਂਜੀ।
ਜਦ ਕਿ ਉਹਨਾਂ ਨੇ ਉਹਨਾਂ ਦਾ ਇਹ ਦਾਅਵਾ ਵਾ, ਮੈਂ ਨਹੀਂ ਇਹ ਗੱਲ ਦਾਅਵਾ ਕਰਦਾ, ਸੁਖਪਾਲ ਖਹਿਰਾ ਜੀ ਇਹ ਦਾਅਵਾ ਕਰਦੇ ਨੇ ਕਿ ਬਈ ਬਈ ਭਗਵੰਤ ਮਾਨ ਨੇ ਗਵਰਨਰ ਨੂੰ ਇਹ ਗੱਲ ਕਹੀ ਆ ਵੀ ਜੇ ਮੇਰੇ ਖਿਲਾਫ ਕੋਈ ਵਿਧਾਇਕ ਇਕੱਠੇ ਕਰਕੇ ਤੁਹਾਡੇ ਕੋਲੇ ਮੈਨੂੰ ਲਾਉਣ ਦੀ ਲਈ ਆਉਂਦਾ ਹੈ ਤਾਂ ਤੁਸੀਂ ਘੱਟੋ ਘੱਟ ਮੈਨੂੰ ਬਹੁਮਤ ਸਾਬਤ ਕਰਨ ਲਈ ਫਲੋਰ ਟੈਸਟ ਦਾ ਜਿਹੜਾ ਉਹ ਜ਼ਰੂਰ ਕਰਵਾਇਓ ਤੇ ਮੈਂ ਆਪਣਾ ਜਿਹੜਾ ਬਹੁਮਤ ਆ ਉਹ ਸਾਬਤ ਕਰ ਦੂੰਗਾ ਔਨ the floor. ਇਹ ਇਹ ਗੱਲ ਖਹਿਰਾ ਸਾਹਿਬ ਕਹਿ ਰਹੇ ਨੇ। ਤੇ ਉਧਰ ਇਹ ਵੀ ਖਬਰਾਂ ਹੈਗੀਆਂ ਨੇ ਜੰਮੂ ਜੀ ਭਈ ਕਿਉਂਕਿ ਗਵਰਨਰ ਸਾਹਿਬ ਤੁਹਾਨੂੰ ਪਤਾ ਹੀ ਆ ਵੀ ਉਹ ਤਾਂ ਕੇਂਦਰ ਸਰਕਾਰ ਦਾ ਇੱਕ ਨੁਮਾਇੰਦੇ ਵਜੋਂ ਕੰਮ ਕਰਦੇ ਨੇ, ਬਲਕਿ ਮੈਂ ਤਾਂ ਉਹਨਾਂ ਨੂੰ ਕੇਂਦਰ ਸਰਕਾਰ ਦੇ ਨੁਮਾਇੰਦੇ ਵਜੋਂ ਵੀ ਨਹੀਂ ਦੇਖਦਾ, ਮੈਂ ਤਾਂ ਉਹਨਾਂ ਨੂੰ ਭਾਜਪਾ ਦੇ ਇੱਕ ਕਾਰਕੁਨ ਵਜੋਂ ਦੇਖਦਾ ਵਾਂ, ਕਿਉਂਕਿ ਜਿੰਨੇ ਗਵਰਨਰ ਇਸ ਵੇਲੇ ਲੱਗੇ ਹੋਏ ਨੇ ਦੇਸ਼ 'ਚ, ਕਿਸੇ ਇੱਕ ਅੱਧੇ ਨੂੰ ਛੱਡ ਕੇ, ਕਿਸੇ ਇੱਕ ਅੱਧੇ ਨੇ ਮਾੜੀ ਮੋਟੀ ਹੋ ਸਕਦਾ ਕਿਤੇ ਉਹ ਪਰਦਾ ਕਰਦਾ ਹੋਵੇ, ਘੁੰਡ ਕੱਢਦਾ ਹੋਵੇ, ਬਾਕੀਆਂ ਨੇ ਤਾਂ ਘੁੰਡ ਹੀ ਚੱਕਤਾ, ਉਹ ਤਾਂ ਸਿੱਧੇ ਹੀ ਭਾਜਪਾ ਦੇ ਕਾਰਕੁਨਾਂ ਵਾਂਗ, ਵਰਕਰਾਂ ਵਾਂਗ ਕੰਮ ਕਰਦੇ ਨੇ ਤੇ ਪੂਰੀ ਬੇਸ਼ਰਮੀ ਦੇ ਨਾਲ ਸੰਵਿਧਾਨ ਨੂੰ ਟਿੱਚ ਜਾਣਦੇ ਨੇ।
ਪਰ ਇਸ ਗੱਲ ਤੇ ਅਸੀਂ ਹਾਂਜੀ
ਤੇ ਪਤਾ ਇਹ ਲੱਗਿਆ ਵੀ ਗਵਰਨਰ ਸਾਹਿਬ ਨੇ ਜਿਹੜਾ ਇਹ ਸੁਨੇਹਾ ਵੀ ਅੰਦਰ ਕੀ ਖੀਰ ਪੱਕ ਰਹੀ ਆ ਆਮ ਆਦਮੀ ਪਾਰਟੀ ਦੇ, ਇਹ ਸੁਨੇਹਾ ਉੱਪਰ ਤੱਕ ਆਪਦੇ ਜਿਹੜੇ ਬੌਸ ਨੇ ਉਹਨਾਂ ਤੱਕ ਪਹੁੰਚਦਾ ਕਰਤਾ। ਤੇ ਉਹ ਪਹਿਲਾਂ ਹੀ ਤੁਹਾਨੂੰ ਪਤਾ ਵੀ ਉਹਨਾਂ ਨੂੰ ਚਾਣਕੀਆ ਕਿਹਾ ਜਾਂਦਾ ਅਮਿਤ ਸ਼ਾਹ ਜੀ ਨੂੰ, ਕਹਿੰਦੇ ਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਾ ਹੋਣ ਦੀਆਂ ਹੋਣ ਕਰਕੇ ਭਾਜਪਾ ਨੇ ਆਪਣੀਆਂ ਸਰਗਰਮੀਆਂ ਵਧਾਤੀਆਂ ਨੇ। ਤੇ ਇਹ ਵੀ ਕਿਹਾ ਜਾ ਰਿਹਾ ਵੀ ਆਉਣ ਵਾਲੇ ਦਿਨਾਂ 'ਚ ਕੋਈ ਅਣਕਿਆਸੀ ਖਬਰ ਪੰਜਾਬ ਤੋਂ ਵੀ ਮਿਲ ਸਕਦੀ ਆ, ਕਿਉਂਕਿ ਬਹੁਮਤ ਤੁਹਾਡੇ ਕੋਲੇ ਜਿੱਡਾ ਮਰਜ਼ੀ ਵੱਡਾ ਹੋਵੇ, ਆਪਾਂ ਦੇਖਿਆ ਦੇਸ਼ ਦੇ ਵਿੱਚ ਕਈ ਐਸੀਆਂ ਸਰਕਾਰਾਂ ਜਿੱਥੇ ਭਾਜਪਾ ਕੋਲੇ ਦੋ ਦੋ ਐਮਐਲਏ ਸੀ, ਉੱਥੇ ਵੀ ਉਹਨਾਂ ਨੇ ਆਪਣੀ ਸਰਕਾਰ ਬਣਾ ਕੇ ਦਿਖਾਤੀ। ਇੱਥੇ ਤਾਂ ਫਿਰ ਤੁਹਾਨੂੰ ਪਤਾ ਹੀ ਆ ਕੁਝ ਵੀ ਹੋ ਸਕਦਾ, ਕਿਉਂਕਿ ਇਹ ਜਿਹੜੀ
ਨਹੀਂ ਨਹੀਂ, ਐਮਐਲਏ ਤੇ ਇੱਥੇ ਵੀ ਉਹਨਾਂ ਕੋਲ ਦੋ ਹੀ ਨੇ।
ਐਮਐਲਏ ਚਾਹੇ ਦੋ ਨੇ, ਇਹਨਾਂ ਕੋਲੇ ਚੁਰਾਨਵੇਂ ਨੇ, ਚੁਰਾਨਵੇਂ ਹੋਣ ਚਾਹੇ ਪਚਾਨਵੇਂ ਹੋਣ, ਮੈਂ ਕਹਿੰਦਾ ਜੀ ਇੱਕ ਸੌ ਸਤਾਰਾਂ ਵੀ ਇਹ ਜਿੱਤ ਜਾਣ ਤਾਂ ਤਾਂ ਵੀ, ਕਿਉਂਕਿ ਦੇਖੋ ਮੇਰੇ ਇੱਕ ਮਿੱਤਰ ਪਿਆਰੇ ਨੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਵੱਲ ਜਾ ਰਹੀ ਸੀ, ਜਦੋਂ ਚੋਣਾਂ ਹੋ ਰਹੀਆਂ ਸੀ, ਉਦੋਂ ਇੱਕ ਗੱਲ ਕਹੀ ਸੀ, ਮੈਨੂੰ ਅੱਜ ਤੱਕ ਉਹ ਭੁੱਲਦੀ ਨਹੀਂ। ਉਹ ਕਹਿੰਦਾ ਸੀ ਵੀ ਜਿਹੜਾ ਛੱਟਣ ਹੁੰਦਾ ਨਾ, ਜਦੋਂ ਲੋਕੀ ਆਟਾ ਵਗੈਰਾ ਪਿਹਾਉਣਾ ਹੁੰਦਾ ਤੇ ਉਦੋਂ ਕਣਕ ਜਾਂ ਮੱਕੀ ਨੂੰ ਛੱਟਦੇ ਨੇ, ਉਹ ਛੱਟਣ ਨਾਲ ਜਿਹੜਾ ਛੱਟਣ ਮੂਹਰੇ ਡਿੱਗਦਾ, ਕਹਿੰਦੇ ਵੀ ਨਾ ਤਾਂ ਉਹ ਖਾਣ ਦੇ ਕੰਮ ਆਉਂਦਾ ਤੇ ਨਾ ਉਹ ਬੀਜਣ ਦੇ ਕੰਮ ਆਉਂਦਾ। ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਨੇ ਛੱਟਣ ਦੀਆਂ ਬੋਰੀਆਂ ਭਰ ਲਈਆਂ ਤੇ ਉਹ ਇੱਕ ਵਾਰੀ ਤਾਂ ਦੇਖਣ ਨੂੰ ਲੱਗਦਾ ਵੀ ਅਨਾਜ ਘਰੇ ਬਹੁਤ ਪਿਆ ਵਾ, ਬੋਰੀਆਂ ਭਰੀਆਂ ਪਈਆਂ ਨੇ, ਗਡਾਊਨ ਫੁੱਲ ਪਏ ਨੇ, ਪਰ ਪਤਾ ਉਦੋਂ ਹੀ ਲੱਗਦਾ ਨਾ ਉਹ ਬੀਜਣ ਦੇ ਕੰਮ ਆਉਂਦਾ ਤੇ ਨਾ ਉਹ ਖਾਣ ਦੇ ਕੰਮ ਆਉਂਦਾ। ਤੇ ਇੱਥੇ ਵੀ ਹਾਲਾਤ ਮੈਨੂੰ ਉਹੋ ਜਿਹੇ ਹੀ ਲੱਗਦੇ ਆ ਜੀ।
ਤੇ ਜਿਹੜੇ ਇਸ ਦੇ ਇਲਾਵਾ ਜਿਹੜੀ ਗਵਰਨਰ ਨਾਲ ਮੀਟਿੰਗ ਦੀ ਤੁਸੀਂ ਪਹਿਲਾਂ ਹੀ ਚਰਚਾ ਕਰ ਚੁੱਕੇ ਹੋ ਵੀ ਗਵਰਨਰ ਨੂੰ ਮਿਲਣ ਦਾ, ਵੈਸੇ ਕਿਹਾ ਜਾਂਦਾ ਵੀ ਵਜ਼ਾਰਤ ਦੇ ਵਾਧੇ ਦਾ ਮਾਮਲਾ ਵੀ ਸੀਗਾ, ਸ਼ਿਸ਼ਟਾਚਾਰ ਦੇ ਨਾਤੇ ਵੀ ਮੀਟਿੰਗ ਸੀਗੀ, ਵੀ ਕਾਫੀ ਦੇਰ ਤੋਂ ਬਾਅਦ ਉਹ ਮਿਲੇ ਨਹੀਂ ਸੀਗੇ ਗਵਰਨਰ ਨੂੰ, ਇਸ ਕਰਕੇ ਇਹੋ ਜਿਹੀ ਮੀਟਿੰਗ ਜਿਹੜੀ ਹੋਈ ਹੈ। ਪਰ ਕਹਿੰਦੇ ਵੀ ਜਿਹੜੇ ਜੇ ਕਿਤੇ ਧੂੰਆਂ ਨਿਕਲਦਾ ਹੋਵੇ ਕਿਤੇ ਨਾ ਕਿਤੇ ਅੱਗ ਤਾਂ ਹੁੰਦੀ ਹੈ ਨਾ। ਤੁਸੀਂ ਹਾਂਜੀ, ਤੁਸੀਂ ਕੀ ਸਮਝਦੇ ਇਹਦੇ ਤੇ ਕੋਈ ਅਸੀਂ?
ਬਿਲਕੁਲ। ਮੈਂ ਕਹਿੰਦਾ ਜੀ ਮੇਰਾ ਜਵਾਬ ਤਾਂ ਤੁਹਾਡੇ ਸਵਾਲ ਦੇ ਵਿੱਚ ਹੀ ਆ ਵੀ ਧੂੰਆਂ ਤਾਂ ਹੀ ਨਿਕਲਿਆ ਨਾ ਜੇ ਕਿਤੇ ਅੱਗ ਹੈਗੀ ਆ, ਅੱਗ ਹੈਗੀ ਆ ਤਾਂ ਹੀ ਧੂੰਆਂ ਨਿਕਲ ਰਿਹਾ।
ਤੇ ਜੇ ਹੁਣ ਇਹ ਸਰਕਾਰ ਬਾਰੇ ਇਸ ਕਿਸਮ ਦਾ ਕਿਆਫੇ ਲੱਗਣੇ ਸ਼ੁਰੂ ਹੋ ਗਏ, ਰੌਲਾ ਪੈਣਾ ਸ਼ੁਰੂ ਹੋ ਗਿਆ, ਤੇ ਜਿਹੜਾ ਇਹਨਾਂ ਦਾ ਬਾਕੀ ਡੇਢ ਸਾਲ ਜਾਂ ਦਾ ਸਮਾਂ ਰਹਿ ਗਿਆ ਉਹ ਫਿਰ ਕਿਵੇਂ ਨਿਕਲੇਗਾ, ਉਹ ਕਿੱਧਰ ਨੂੰ ਜਾਏਗਾ?
ਆ ਦੇਖੋ, ਸਾਲ ਤਾਂ ਇਹ ਤਾਂ ਤੁਹਾਡੇ ਵਰਗੇ ਲੋਕਾਂ ਲਈ ਗਿਣਨ ਵਾਸਤੇ ਹੁੰਦੇ ਨੇ, ਸਰਕਾਰਾਂ ਦੀ ਕੋਈ ਉਮਰ ਨਹੀਂ ਹੁੰਦੀ ਕਦੇ। ਇਹ ਤੁਹਾਡੇ ਲੋਕਾਂ ਲਈ ਹੋਊਗੀ ਵੀ ਪੰਜ ਸਾਲ ਲਈ ਸਰਕਾਰ ਬਣੀ ਹੈ, ਇੱਥੇ ਸਰਕਾਰ ਤੇਰਾਂ ਦਿਨ ਵੀ ਚੱਲ ਸਕਦੀ ਹੈ ਤੇ ਤੇਰਾਂ ਮਹੀਨੇ ਵੀ ਚੱਲ ਸਕਦੀ ਹੈ ਤੇ ਤੇਰਾਂ ਸਾਲ ਵੀ ਚੱਲ ਸਕਦੀ ਹੈ।